ਇਹ ਜਨਾਬ ਮੈਂ ਵੇਰ ਕੇ ਜਾ ਰਿਹਾ ਆਪਣੇ ਰਿਸ਼ਤੇਦਾਰਾਂ ਦਾ ਪਤਾ ਲੈਣ ਤੇ ਉਥੋਂ ਵਾਪਸ ਆ ਰਿਹਾ ਤੇ ਪਖਰਪੁਰਾ ਜਿਹੜਾ ਪੋਲ ਆ ਉਹਦੇ ਉੱਤੇ ਡੋਰ ਫਿਰ ਗਈ ਕਿ ਮੈਂ ਆਪਣੀ ਮਿੱਸੀ ਨੂੰ ਕਿਹਾ ਮੇਰੇ ਡੋਰ ਫਿਰ ਗਈ ਇਹ ਤਾਂ ਮੈਂ ਤਾਂ ਨੂੰ ਹੱਥ ਮਾਰਿਆ ਇਹ ਨਹੀਂ ਮਾਰਿਆ ਤੇ ਇਹਦੇ ਵੀ ਹੱਥ ਤੇ ਸੱਟ ਲੱਗ ਗਈ ਤੇ ਇਹ ਜਦੋਂ ਮੈਂ ਮੋਟਰਸਾਈਕਲ ਇਹ ਚੰਗਾ ਹੋਇਆ ਕਿ ਮੈਂ ਮੋਟਰਸਾਈਕਲ ਕੰਟਰੋਲ 'ਚ ਰਿਹਾ ਮੋਟਰਸਾਈਕਲ ਡਿੱਗਾ ਨਹੀਂ ਜੇ ਮੋਟਰਸਾਈਕਲ ਡਿੱਗ ਪੈਂਦਾ ਤੇ ਸੱਟਾਂ ਸਾਡੇ ਬਹੁਤ ਲੱਗਣੀਆਂ ਸੀ ਤੇ ਉਹ ਤੋਂ ਬਾਅਦ ਮਤਲਬ ਇਹਨੇ ਜਦੋਂ ਮੈਂ ਪੁੰਜੇ ਉਤਰਿਆ ਤੇ ਮੇਰਾ ਖੂਨ ਬੜਾ ਵਗਦਾ ਇਹ ਰੋਈ ਹੈ ਕਿ ਖੂਨ ਬੜਾ ਵਗ ਰਿਹਾ ਫਿਰ ਇਹਨਾਂ ਨੇ ਰਮਾਲ ਕੱਢ ਕੇ ਮੇਰੇ ਪੱਗ ਲਾ ਕੇ ਪੱਟੀ ਕੀਤੀ ਉੱਤੇ ਸ਼ੌਲ ਬੱਦਾਂ ਚੁੰਨੀ ਬੰਦੀ ਰਮਾਲ ਬੱਦਾਂ ਫਿਰ ਉਹ ਸਰਹਾਲੇ ਦੇ ਸਰਪੰਚ ਹੀ ਮੌਜੂਦਾ ਉਹ ਜੀਵ ਤੇ ਗਜਾਂੜੇ ਹੀ ਉਹਨਾਂ ਨੇ ਸਾਨੂੰ ਪਾ ਕੇ ਕਿ ਹਸਲ ਪਹਚਾਇਆ ਉੱਥੇ ਸਾਡਾ ਉਹਨਾਂ ਨੇ ਟ੍ਰੀਟਮੈਂਟ ਕਰਾਇਆ ਇਹ ਦਿਖਦੀ ਨਹੀਂ ਜਨਾਬ ਮੈਨੂੰ ਤਾਂ ਦਿਸੀ ਨਹੀਂ ਨਾ ਡੋਰ ਡੋਰ ਨਹੀਂ ਲੱਭੀ ਇਹ ਦਿਖਦੀ ਨਹੀਂ ਕੀ ਪਤਾ ਨਹੀਂ ਕਿਹੜੇ ਵੇ ਉਦੋਂ ਜਦੋਂ ਆਰੀ ਵਾਂਗੂ ਫਿਰਿਆ ਉਦੋਂ ਮੈਨੂੰ ਪਤਾ ਲੱਗਾ ਤੇ ਮੈਨੂੰ ਤਾਂ ਦੇਖਣੋਂ ਹੀ हट ਗਿਆ ਕਿਉਂਕਿ ਖੂਨ ਸਾਰਾ ਮਤਲਬ ਅੱਖਾਂ ਘੜੀ ਆ ਗਿਆ ਨਾ ਤੇ ਮੈਨੂੰ ਦਿਖਿਆ ਹੀ ਨਹੀਂ ਤੇ ਉਹ ਇਹ ਤੇਰੇ ਨਾਲ ਅੱਬ ਦਾ ਸ਼ੁਕਰ ਹੋਇਆ ਕਿ ਮਤਲਬ ਮੈਂ ਡਿਗੜੋਂ ਬਚ ਗਿਆ ਤੇ ਛੱਟੋਂ ਮਤਲਬ ਹੋਰ ਨਹੀਂ ਛੱਟ ਲੱਗੀ ਨਹੀਂ ਤੇ ਲੱਤਾਂ ਨੂੰ ਤਾਂ ਸਭ ਟੁੱਟ ਜਾਣੀਆਂ ਇਹ ਰੋਗ ਲਾਉਣੀ ਚਾਹੀਦੇ ਇਹ ਸਰਕਾਰ ਸਭ ਕੁਝ ਕਰ ਸਕਦੀ ਲਾਉਣੀ ਚਾਹੀ ਤੇ ਕਰ ਸਕਦੀ ਹੈ ਪਰ ਲਾਉਂਦੀ ਨਹੀਂਗੀ ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਕਿ ਇਹ ਇਹਨੂੰ ਇਹਨੂੰ ਖਤਮ ਕੀਤਾ ਜਾਏ ਮੇਰੇ ਬਾਈਟਾਂਗੇ ਲੱਗੇ ਆ ਜੀ ਇਹਨਾਂ ਨੂੰ ਮੈਂ ਕਿਹਾ ਕਿ ਮੇਰੇ ਸੰਤੋਸ਼ ਇਹਨਾਂ ਦਾ ਨਾਮ ਹੈ ਮੈਂ ਕਿਹਾ ਕਿ ਮੇਰੇ ਡੋਰ ਫਿਰ ਗਈ ਹੈ ਤੇ ਇਹਨੇ ਵੀ ਡੋਰ ਵਿੱਚ ਪਿੱਛੋਂ ਵੇਖ ਕੇ ਇਹਨਾਂ ਦਾ ਤਾਂ ਹੱਥ ਕੀਤਾ ਇਹਦੇ ਹੱਥ ਤੇ ਮਤਲਬ ਉਹ ਡੋਰ ਡੋਰ ਫਿਰ ਗਈ ਇੱਕ ਭਰਾਗੇ ਬੜਾ ਰੋਂਡਾ ਪੈ ਮੈਂ ਕਿਹਾ ਕੀ ਹੋਇਆ ਲਹੂ ਬੜਾ ਵਗਣ ਰਿਹਾ ਮੈਂ ਕਿਹਾ ਕੋਈ ਗੱਲ ਨਹੀਂ ਤੂੰ ਪੱਟੀ ਬੰਨ੍ਹ ਦੇ ਆਪੇ ਠੀਕ ਹੋ ਜਾ ਕੋਈ ਗੱਲ ਨਹੀਂ ਸ਼ਕਤੀ ਨਾਲ ਇਹਨੂੰ ਬੰਦ ਕਰਨਾ ਚਾਹੀਦਾ ਸਰਕਾਰ ਸਭ ਕੁਝ ਕਰ ਸਕਦੀ ਹੈ ਬੰਦ ਕਰਾ ਸਕਦੀ ਹੈ ਪਰ ਜੇ ਕਰਨਾ ਚਾਹੁੰਦੇ ਜਨਾਬ ਮੇਰੇ ਇੱਧਰ ਆ ਸੁਣ ਹੋ ਗਿਆ ਅੱਜ ਮਤਲਬ ਸ਼ੁੱਕਰਵਾਰ ਦੀ ਗੱਲ ਆ ਮੇਰਾ ਸੋਨਿਆ ਮੈਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਵਜਦਾ ਕੀ ਹੈ ਜਿੱਦਾਂ ਪੱਥਰ ਪਿਆ ਇਦਾਂ ਹੈ ਸਿਰ ਅੱਖ ਮੈਂ ਜਦੋਂ ਇੱਥੋਂ ਘੁੱਟਦਾ ਵਾਂ ਤੇ ਇਹ ਤਾਂ ਨੂੰ ਮੇਰੇ ਐਉਂ ਜਿੱਦਾਂ ਵਾਲ ਪੁੱਟੇ ਜਾਂਦੇ ਆ ਇਹ ਕੋਈ ਮਸਲ ਮਸਲ ਸਾਹਿਬ ਮੇਰੇ ਵੱਡੇ ਗਏ ਆ ਮੈਂ ਹੁਣ ਅੱਖਾਂ ਦਾ ਵੀ ਮਤਲਬ ਐਮ ਆਰ ਕਰਾਉਂਗਾ ਤੇ ਫਿਰ ਮੈਨੂੰ ਪਤਾ ਲੱਗੂ ਕੀ ਗੱਲ ਆ ਜੇ ਇਹਨਾਂ ਡੋਰ ਫੇਰੀ ਆ ਜੀ ਜੇ ਇਹਨਾਂ ਡੋਰ ਪਾਖਰਪੁਰ ਦੇ ਤੋਂ نیچے ਉਤਰਨ ਲਈ ਸੀਗੇ ਬੋਲ ਤੂੰ ਤੇ ਉਥੋਂ ਇਹਨਾਂ ਨੇ ਕਿਹਾ ਕਿ ਸੰਤੋਸ਼ ਮੇਰੇ ਡੋਰ ਵੱਜ ਗਈ ਆ ਤੇ ਮੈਂ ਜੀ ਭਿਆਣੇ ਮੈਂ ਤਾਂ ਨੂੰ ਕੀਤੀ ਐਂ ਕਰਕੇ ਤਿੰਨ ਵਾਰੀ ਉਹ ਫਿਰ ਮੇਰੇ ਮੇਰੇ ਹੀ ਫਿਰ ਗਈ ਤੇ ਪਰ ਇਹਨਾਂ ਨੂੰ ਨਹੀਂ ਪਤਾ ਲੱਗਾ ਕਿ ਇਹਦੇ ਵੀ ਡੁਗਰ ਫਿਰ ਗਈ ਹੈ ਮੈਂ ਇਹਨਾਂ ਦੀ ਪੱਟੀ ਕਰੀ ਜਾਂਦੀ ਹਾਂ ਤੇ ਉਹ ਖੂਨ ਵਾਂਦੇ ਨਹੀਂ ਹੁੰਦਾ ਬਹੁਤ ਵਗਦਾ ਸੀ ਜਿਵੇਂ ਬਾਲਟੀ ਨਾਲ ਪਾਣੀ ਸੁੱਟੇ ਦਾ ਉੱਤੇ ਇਦਾਂ ਖੂਨ ਵਗਦਾ ਸੀ ਉੱਥੇ ਬਹੁਤ ਜ਼ਿਆਦਾ ਡਾਕਟਰ ਦੇ ਖੜਿਆ ਤੁਸੀਂ ਹਾਂਜੀ ਫਿਰ ਡਾਕਟਰ ਦੇ ਖੜਿਆ ਫਿਰ ਜੀਪ 'ਚ ਪਾ ਕੇ ਉਹਨਾਂ ਖੜਿਆ ਨਿਹੰਗ ਸਾਹਿਬ ਕੋਈ ਆਏ ਸੀ ਤੇ ਉਹਨਾਂ ਖੜਿਆ ਤੇ ਫਿਰ ਉੱਥੇ ਟਰੀਟਮੈਂਟ ਇਹਨਾਂ ਨੇ ਕੀਤੀ ਤੇ ਬਾਅਦ ਵਿੱਚ ਮੇਰੇ ਪੱਟੀ ਕੀਤੀ ਪਹਿਲਾਂ ਇਹਨਾਂ ਦੇ ਟਾਂਕੇ ਲਾਏ ਫਿਰ ਬਾਅਦ ਵਿੱਚ ਮੇਰੇ ਟਾਂਕੇ ਲਾਏ ਉਹਨਾਂ ਬਲੇ ਨੂੰ ਕਹਿੰਦੇ ਆਂ ਕਿ ਜਿਹੜੇ ਵੇਚਦੇ ਉਹਨਾਂ ਨੂੰ ਫੜੋ ਇਹ ਚੈਨਾ ਡੋਰ ਜਿਹੜੀ ਬੰਦ ਹੋਣੀ ਚਾਹੀਦੀ ਹੈ ਇਹ ਬਹੁਤ ਨੁਕਸਾਨ ਕਰਦੀ ਹੈ ਲੋਕਾਂ ਦਾ ਜੀਵ ਲੋਕਾਂ ਦੇ ਖਤਮ ਹੋ ਜਾਂਦੇ ਨੇ ਪਰ ਡੋਰ ਫੇਰ ਵੀ ਨਹੀਂ ਖਤਮ ਹੁੰਦੇ ਬੈੱਡ ਤੇ ਪਾਤਾ ਹੀ ਉਦਾਂ ਤੇ ਬੈੱਡ ਤੇ ਬੈਠੇ ਆ ਕੋਈ ਕੰਮ ਨਹੀਂ ਕੋਈ ਕਾਰ ਨਹੀਂ ਰਮਾਨ ਕਰਕੇ ਬੈਠੇ ਰਹਿੰਦੇ ਰਜਾਈ ਵਿੱਚ ਕੀ ਕਰਨਾ ਹੈ ਕੰਮਕਾਰ ਵਾਲੇ ਹੀ ਬੰਦੇ ਆ ਤੇ ਪਰ ਅਸੀਂ ਹੁਣ ਰਜਾਈ ਚ ਪੈ ਗਏ ਆ ਸਰਕਾਰ ਨੂੰ ਹੀ ਕਹਿਣਾ ਚਾਹੁੰਦੇ ਆ ਵੀ ਇਹ ਜੱਡੀ ਚੈਨਾ ਡੋਰੇ ਖਤਮ ਹੋਣੀ ਚਾਹੀਦੀ ਹੈ ਇਹ ਜਿਹੜਾ ਇਹਦਾ ਜੜ ਜੜੋਂ ਪਟੋਏ ਨੂੰ ਇਹ ਲੋਕਾਂ ਦੀ ਜਾਨਾਂ ਲੈਂਦੀ ਹੈ ਇਹਨੂੰ ਕਿਉਂ ਨਹੀਂ ਰੋਕ ਸੰਭਲਉਂਦੇ